ਸਟੇਟਮੈਂਟ ਤੁਸੀਂ ਸੁਣ ਲਈ ਕਿ ਦੋ ਗਰੁੱਪ ਸੀ ਜਿਹੜੇ ਸੋਚਦੇ ਸੀ ਸਿਆਸੀ ਲਾਹਾ ਵੱਧ ਕਿਵੇਂ ਲਿਆ ਜਾ ਸਕਦਾ ਹੈ, ਕਿ ਇਸ ਮਸਲੇ ਨੂੰ ਲਮਕਾਈ ਰੱਖੀਏ, ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰੀ ਜਾਈਏ, ਜਿਵੇਂ ਜਿਵੇਂ ਇਲੈਕਸ਼ਨ ਆਉਂਦੀ ਹੈ ਉਵੇਂ ਉਭਾਰ ਲਿਆ ਕਰੀਏ ਤੇ ਇਲੈਕਸ਼ਨ ਤੋਂ ਬਾਅਦ ਫੇਰ ਛੱਡ ਦਿਆ ਕਰੀਏ। ਤੇ ਦੂਜਾ ਗਰੁੱਪ ਸੀ ਜਿਹੜਾ ਕਹਿੰਦਾ ਸੀ ਵੀ ਕਿਵੇਂ ਵੀ ਕਰਕੇ ਤੁੱਥ-ਮੁੱਥ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਦਾ ਨਾਂ ਵਿੱਚ ਪਾ ਕੇ ਇੱਕ ਵਾਰੀ ਕੋਰਟ ਦੇ ਵਿੱਚ ਇਹਨਾਂ ਨੂੰ ਸਭ ਨੂੰ ਧੱਕ ਲਈਏ। ਸੋ ਇਹ ਸਰਦਾਰ ਪ੍ਰਗਟ ਸਿੰਘ ਹੋਰਾਂ ਦੀ ਸਟੇਟਮੈਂਟ ਹੈ। ਮੈਂ ਸਰਦਾਰ ਪ੍ਰਗਟ ਸਿੰਘ ਹੋਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਉੱਥੇ ਸੱਚ ਬੋਲਣ ਦੀ ਹਿੰਮਤ ਤਾਂ ਕਰਤੀ ਵਿਧਾਨ ਸਭਾ 'ਚ, ਬਤੌਰ ਸਿੱਖ ਤੁਹਾਡੀ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹੁਣ ਨਾਮ ਨਸ਼ਰ ਕਰੋ ਕਿ ਲਮਕਾਉਣ ਵਾਲੇ ਕਿਹੜੇ ਸੀ ਤੇ ਜਿਹੜੇ ਕਹਿੰਦੇ ਸੀ ਕਿ ਅਕਾਲੀ ਦਲ ਦੇ ਲੀਡਰਾਂ ਨੂੰ ਪਾ ਕੇ ਤੇ ਉਹਨਾਂ ਨੂੰ ਇਸ ਮੁੱਦੇ ਤੇ ਦਾਗੀ ਕਰ ਦਿਓ, ਉਹ ਕਿਹੜੇ ਸੀ। ਇਹ ਤੁਹਾਡੀ ਵੀ ਜ਼ਿੰਮੇਵਾਰੀ ਇੱਕ ਸਿੱਖ ਹੋਣ ਦੇ ਨਾਤੇ ਬਣਦੀ ਹੈ। ਸੋ ਇਹ ਦੋ ਧਿਰਾਂ ਉੱਥੇ ਮੈਂ ਕਹੂੰਗਾ ਇੱਕ ਟਕਵੰਜ ਰਚ ਕੇ ਲੋਕਾਂ ਨੂੰ ਫੇਰ ਇਹ ਮੂਰਖ ਬਣਾਉਣਾ ਚਾਹੁੰਦੇ ਸੀ। ਤੇ ਬਿੱਲ ਲਿਆਂਦਾ ਜੀ ਇਹਨਾਂ ਨੇ, ਆਹ ਬਿੱਲ ਲਿਆਂਦਾ ਜਿਹੜਾ ਸਿਲੈਕਟਿਵ ਕਮੇਟੀ ਨੂੰ ਇਹਨਾਂ ਨੇ ਭੇਜਿਆ। ਹੁਣ ਇਹਦੇ 'ਚ ਹੈ ਕਿ ਜੀ ਪਹਿਲਾਂ ਤਾਂ ਇਹਨਾਂ ਨੇ ਇੱਕ ਪਵਿੱਤਰ ਗ੍ਰੰਥ ਜਿਹੜੇ ਆ ਉਹ ਡਿਫਾਈਨ ਕੀਤੇ ਕਿਹੜੇ-ਕਿਹੜੇ ਆਉਂਦੇ ਵਿੱਚ, ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਉਸ ਦੇ ਭਾਗ, ਜਿਸ ਵਿੱਚ ਪੋਥੀਆਂ ਤੇ ਗੁਟਕਾ ਸਾਹਿਬ, ਭਗਵਤ ਗੀਤਾ ਜੀ, ਕੁਰਾਨ ਸ਼ਰੀਫ ਜੀ ਤੇ ਪਵਿੱਤਰ ਬਾਈਬਲ ਸ਼ਾਮਲ ਹੈ। ਇਹ ਇਹਨਾਂ ਨੇ ਕਿਹਾ ਵੀ ਇਹ ਗ੍ਰੰਥ ਜਿਹੜੇ ਹੈ ਕੋਈ ਵੀ ਇਹਨਾਂ ਦੀ ਬੇਅਦਬੀ ਕਰੂਗਾ, ਇਹ ਸਾਰੇ ਗ੍ਰੰਥ ਸ਼ਾਮਲ ਹੈ ਤੇ ਉਹਨੂੰ ਸਜ਼ਾ ਮਿਲੂਗੀ ਦਸ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ। ਇਸ ਤੋਂ ਅੱਗੇ ਇਹਨਾਂ ਨੇ ਲਿਆਂਦਾ ਕਿ ਜਿਹੜਾ ਵੀ ਕੋਈ ਇਨਸਾਨ ਇਹਦਾ ਇਹਦੀ ਦੁਸ਼ਪ੍ਰੇਰਨਾ ਕਰਦਾ ਹੈ ਇਸ ਕੰਮ ਕਰਨ ਨੂੰ, ਉਕਸਾਉਣ ਦਾ ਕੰਮ ਕਰਦਾ ਹੈ ਕਿਸੇ ਨੂੰ ਕਿ ਤੂੰ ਬੇਅਦਬੀਆਂ ਕਰ, ਸਾਜ਼ਿਸ਼ ਦਾ ਹਿੱਸਾ ਹੈ, ਸਹਾਇਤਾ ਕਰਦਾ ਹੈ, ਉਹਨੂੰ ਵੀ ਤਿੰਨ ਸਾਲ ਤੋਂ ਪੰਜ ਸਾਲ ਤੱਕ ਦੀ ਸਜ਼ਾ ਦਿੱਤੀ ਜਾਵੇ। ਸੋ ਹੁਣ ਤੁਸੀਂ ਇਹ ਦੇਖੋ ਬਿੱਲ ਤਾਂ ਇਹ ਕੀ ਲਿਆਉਂਦੇ ਆ, ਕਹਿਣੀ ਤੇ ਕਥਨੀ ਜਿਹੜੀ ਇਹਨਾਂ ਦੀ, ਮੈਂ ਐਕਸਪੋਜ਼ ਕਰਨਾ ਚਾਹੁੰਦਾ difference in their words and their action. Bill ਕੀ ਲਿਆਉਂਦੇ ਆ ਤੇ ਅਸਲੀਅਤ ਕੀ ਹੈ। ਬੇਅਦਬੀਆਂ ਕਰਵਾਉਣ ਵਾਲੇ, ਤੁਹਾਨੂੰ ਯਾਦ ਹੋਣਾ ਹੈ ਦੋ ਹਜ਼ਾਰ ਸੋਲਾਂ ਚੌਵੀ ਜੂਨ ਨੂੰ ਰਮਜ਼ਾਨ ਦੇ ਪਵਿੱਤਰ ਦਿਨਾਂ ਦੇ ਵਿੱਚ ਮਲੇਰਕੋਟਲਾ ਕੁਰਾਨ ਸ਼ਰੀਫ ਜੀ ਦੀ ਬੇਅਦਬੀ ਹੋਈ ਸੀ, ਅੰਗ ਖਿਲਾਰੇ ਗਏ ਉੱਥੇ। ਬੀਬੀ ਜੀ ਠੀਕ ਹੈ ਨਾ ਜੀ, ਉਹੀ ਦਿਨ ਸੀਗੇ ਰਮਜ਼ਾਨ ਦੇ?
ਜੀ ਜੀ ਬਿਲਕੁਲ।
ਅੰਗ ਖਿਲਾਰੇ ਗਏ ਉੱਥੇ। ਪੱਚੀ ਜੂਨ ਨੂੰ ਅਗਲੇ ਦਿਨ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਮੈਂ ਇਹ ਯਾਦ ਕਰਾ ਦਿਆਂ।
ਤੇ ਇੱਕ ਮਹੀਨੇ ਬਾਅਦ ਚੌਵੀ ਜੁਲਾਈ ਨੂੰ ਇਸ ਬੇਅਦਬੀ ਦੀ ਦਾ ਜਿਹੜਾ ਮੁੱਖ ਸਾਜ਼ਿਸ਼ ਕਰਤਾ ਸੀ, the brain behind it all, Naresh Yadav, ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਮਹਿਰੌਲੀ ਤੋਂ, ਉਹਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ। ਅਰੈਸਟ ਕਿਵੇਂ ਕੀਤਾ ਜਾਂਦਾ ਹੈ ਕਿ ਜਿਹੜੇ ਦੋਸ਼ੀ ਫੜੇ ਗਏ ਉਤੋਂ, ਉਹਨਾਂ ਨੇ ਇਹਦਾ ਨਾਂ ਲਿੱਤਾ, ਇੱਕ ਸੌ ਚੌਂਹਠ ਦੇ ਬਿਆਨ ਕੋਰਟ ਦੇ ਵਿੱਚ ਦਿੱਤੇ ਤੇ ਐਵੀਡੈਂਸ ਕੀ ਸੀ? ਨੱਬੇ ਲੱਖ ਰੁਪਈਆ ਇਹਨੇ ਟਰਾਂਸਫਰ ਕੀਤਾ ਸੀ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਉਹਨਾਂ ਦੇ ਅਕਾਊਂਟਾਂ 'ਚ। ਤੇਰਾਂ ਟੈਲੀਫੋਨ ਕਾਲਾਂ ਸੀ, ਅਨੇਕਾਂ ਮੈਸੇਜ ਸੀ ਉਹਨਾਂ ਨਾਲ। ਉਹ ਸਾਰਾ ਕੁਝ ਜਦੋਂ ਕੋਰਟ ਦੇ ਸਾਹਮਣੇ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਰੱਖਿਆ ਗਿਆ, ਉਸ ਤੋਂ ਬਾਅਦ ਇਹ ਨਰੇਸ਼ ਯਾਦਵ ਅਰੈਸਟ ਕੀਤਾ ਜਾਂਦਾ। ਇਹਦੇ ਤੇ ਪਰਚਾ ਦਰਜ ਦੋ ਸੌ ਪਚਾਨਵੇਂ ਏ ਦਾ, ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਨ ਦਾ, intended to outrage the religious feelings of people, ਇਹ ਧਾਰਾ ਲਾ ਕੇ ਤੇ ਇਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਤੇ ਮੁਕੱਦਮਾ ਤੁਸੀਂ ਇਹ ਵੇਖੋ, ਪੇਟਰਨੇਜ ਜਿਹੜੀ ਮੈਂ ਗੱਲ ਕਰ ਰਿਹਾ, ਕਿਸ ਹੱਦ ਤੱਕ ਇਹਦੀ ਪੇਟਰਨੇਜ ਕੀਤੀ ਗਈ, ਨਰੇਸ਼ ਯਾਦਵ ਨੂੰ ਕਿਵੇਂ ਬਚਾਉਣ ਦੇ ਯਤਨ ਕੀਤੇ ਗਏ। ਤੇ ਅੱਜ ਇਹ ਕਹਿੰਦੇ ਅਸੀਂ ਜਿਹੜੇ ਬੇਅਦਬੀਆਂ ਕਰਨਗੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਜਿਹਨੇ ਬੇਅਦਬੀ ਕੀਤੀ, ਸਭ ਤੋਂ ਪਹਿਲਾਂ ਉਹਦੇ ਵਕੀਲ ਜਿਹੜੇ ਉਹਦੇ ਬਚਾਅ ਵਾਸਤੇ ਕੋਰਟ ਦੇ ਵਿੱਚ ਉੱਥੇ ਮਲੇਰਕੋਟਲਾ ਅਦਾਲਤ 'ਚ ਪੇਸ਼ ਹੋਏ ਕੱਲ, ਜਿਹੜੇ ਸਭ ਤੋਂ ਵੱਧ ਮੰਗਲਵਾਰ ਨੂੰ, ਸੌਰੀ, ਜਿਹੜੇ ਸਭ ਤੋਂ ਵੱਧ ਉੱਥੇ ਬੁੜਕ ਰਹੇ ਸੀ ਦੋ ਜਾਣੇ, ਮੈਂ ਕਹੂੰਗਾ ਹਰਪਾਲ ਚੀਮਾ ਤੇ ਹਰਜੋਤ ਬੈਂਸ। ਉਹ ਗੰਢੂ ਜਿਹਾ, ਉਹਦੀ ਤਾਂ ਐ ਸੀ ਜਿਵੇਂ ਸੀਟ ਤੇ ਸਪਰਿੰਗ ਲੱਗੇ ਹੁੰਦੇ ਆ, ਜਿਵੇਂ ਸਾਰੇ ਧਰਮਾਂ ਦੀ ਰੱਖਿਆ ਹੀ ਉਹਨੇ ਕਰਨੀ ਹੁੰਦੀ ਆ। ਉੱਥੇ ਖੜੇ ਹੋ ਕੇ ਇਹੋ ਜਿਹਾ ਨਾਟਕ ਕਰਦਾ ਯਾਰ ਉਹ ਬੰਦਾ। ਤੇ ਆਹ ਉਹਨਾਂ ਦੇ ਨਾਂ ਹੈ ਜਿਹੜੇ ਉਹਦੇ ਵਕੀਲ ਸੀ। ਆਹ ਹਰਪਾਲ ਚੀਮਾ ਜੀ ਦੀ ਫੋਟੋ ਵੀ ਆ ਉਹਦੇ ਨਾਲ ਅਦਾਲਤ ਚੋਂ ਨਿਕਲਦੇ ਆ। ਜਿਹੜਾ ਹਰਪਾਲ ਚੀਮਾ ਉੱਥੇ ਬਹੁਤ ਵੱਡਾ ਆਪਦੇ ਆਪ ਨੂੰ ਬੁਲਾਰਾ ਬਣ ਕੇ ਤੇ ਇਹ ਸ਼ੋਅ ਕਰਨਾ ਚਾਹੁੰਦਾ ਸੀ ਕਿ ਸਭ ਤੋਂ ਵੱਧ ਸੀਰੀਅਸਨੈਸ ਹੀ ਮੇਰੀ ਹੈ ਇਸ ਮੁੱਦੇ ਤੇ, ਜਿਹੜਾ ਸ਼ੋਅ ਕਰਨਾ ਚਾਹੁੰਦਾ ਸੀ ਕਿ ਮੇਰੇ ਨਾਲੋਂ ਵੱਧ ਇਸ ਇਸ਼ੂ ਤੇ ਕੋਈ ਤਤਪਰ ਨਹੀਂ ਕਿ ਬੇਅਦਬੀ ਵਾਲਿਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅੱਜ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ, ਕਨਵਿਕਟ ਹੋਇਆ ਜਿਹੜਾ ਉਹਦੇ 'ਚ, ਉਹਦੀ ਅਦਾਲਤ ਦੇ ਵਿੱਚ ਪੈਰਵਾਈ ਕਰਦੇ ਦੀ ਮੈਂ ਤੁਹਾਨੂੰ ਪਹਿਲਾਂ ਤਾਂ ਇਹਦੀ ਫੋਟੋ ਦਿਖਾ ਦਿਆਂ ਹਰਪਾਲ ਚੀਮੇ ਦੀ। ਫਿਰ ਤੁਸੀਂ ਦੇਖੋ ਬਚਾਅ ਕਿਸ ਹੱਦ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਸਰਕਾਰ ਬਣਦੀ ਹੈ ਇਹਨਾਂ ਦੀ ਦੋ ਹਜ਼ਾਰ ਚੌਵੀ ਦੇ ਵਿੱਚ, ਜਦੋਂ ਕੇਸ ਅੰਜਾਮ ਤੇ ਆ ਚੱਲਿਆ ਸੀ, ਇਹਨਾਂ ਨੇ ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ ਜਿਹੜਾ ਮੁਹੰਮਦ ਅਸ਼ਰਫ ਕੰਪਲੇਨੈਂਟ ਸੀ ਇਸ ਕੇਸ ਦਾ, ਉਹਦੇ ਤੋਂ ਕੰਪਲੇਂਟ ਵਿਡਰਾਅ ਕਰਾਈ ਨਰੇਸ਼ ਯਾਦਵ ਦੇ ਖਿਲਾਫ। ਅੱਠ ਸਾਲ ਬਾਅਦ, ਅੱਠ ਸਾਲ ਉਹ ਬੰਦਾ ਕੇਸ ਲੜਿਆ, ਅੱਠ ਸਾਲ ਬਾਅਦ ਜਦੋਂ ਕੇਸ ਕਨਕਲੂਜਨ ਤੇ ਆਉਣ ਲੱਗਿਆ, ਡਿਸੀਜਨ ਦੇ ਨੇੜੇ ਗਿਆ, ਇਹਨਾਂ ਨੂੰ ਲੱਗਿਆ ਕਿ ਸਾਰੇ ਸਬੂਤ ਨਰੇਸ਼ ਯਾਦਵ ਦੇ ਖਿਲਾਫ ਜਾ ਰਹੇ, ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਮੁਹੰਮਦ ਅਸ਼ਰਫ ਨੂੰ ਕਿ ਤੂੰ ਕੰਪਲੇਂਟ ਵਿਡਰਾਅ ਕਰ। ਆ ਕੰਪਲੇਂਟ ਵਿਡਰਾਅ ਕਰਾ ਕੇ ਡੀਸੀ ਤੋਂ ਅਫੀਸ਼ੀਅਲ ਲੈਟਰ ਡਿਸਟ੍ਰਿਕਟ ਅਟਾਰਨੀ ਨੂੰ, ਸਰਕਾਰੀ ਵਕੀਲ ਨੂੰ ਲਿਖਾਇਆ ਕਿ ਕੋਰਟ ਦੇ ਵਿੱਚ ਲਿਖ ਕੇ ਦੇ ਕਿ ਸਰਕਾਰ ਨਰੇਸ਼ ਯਾਦਵ ਦੇ ਖਿਲਾਫ ਕੇਸ ਪਰਸਿਊ ਨਹੀਂ ਕਰਨਾ ਚਾਹੁੰਦੀ, ਇਹ ਵਿਡਰਾਅ ਕਰਨ ਦਿੱਤਾ ਜਾਵੇ ਸਾਨੂੰ। ਇਹ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਮੈਂ ਤੁਹਾਨੂੰ ਸਾਰਾ ਵਾਕਿਆ ਦੱਸ ਰਿਹਾ। ਇਹ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ। ਪਬਲਿਕ ਪ੍ਰੋਸੀਕਿਊਟਰ ਨੇ ਇਹ ਗੱਲ ਕਹੀ ਉੱਥੇ ਕਿ so far as the appeal titled State versus Nand Kishore and others qua the respondent accused Naresh Yadav is concerned, she has filed an application for withdrawal of the appeal, whereby it has been averred that she has received a letter from the district attorney Sangrur to withdraw the present appeal qua the respondent accused Naresh Yadav as per the directions given by worthy Deputy Commissioner Malerkotla, vide letter number thirteen fifty-one dated ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ। ਡਿਪਟੀ ਕਮਿਸ਼ਨਰ ਮਲੇਰਕੋਟਲਾ, ਪੱਲਵੀ ਨਾਂ ਦੀ ਉਦੋਂ ਆਈਏਐਸ ਆਫੀਸਰ ਉੱਥੇ ਮਲੇਰਕੋਟਲਾ ਸੀ। ਅਠਾਰਾਂ ਨਵੰਬਰ ਦਾ ਉਹਦਾ ਆਰਡਰ, ਕੋਰਟ ਦੇ ਵਿੱਚ ਪਬਲਿਕ ਪ੍ਰੋਸੀਕਿਊਟਰ ਜਾ ਕੇ ਕਹਿੰਦੀ ਹੈ ਕਿ ਡਿਪਟੀ ਕਮਿਸ਼ਨਰ ਨੇ ਡੀਏ ਨੂੰ ਚਿੱਠੀ ਲਿਖੀ ਹੈ, ਡੀਏ ਨੇ ਮੈਨੂੰ ਡਾਇਰੈਕਟ ਕੀਤਾ ਕਿ ਇਹ ਵਿਡਰਾਅ ਕੀਤੀ ਜਾਵੇ, ਇਹਦੇ ਖਿਲਾਫ ਜਿਹੜਾ ਕੇਸ ਹੈ ਸਾਨੂੰ ਵਿਡਰਾਅ ਕਰਨ ਦੀ ਆਗਿਆ ਦਿੱਤੀ ਜਾਵੇ। ਉਸ ਚਿੱਠੀ ਹੋਣ ਦੇ ਬਾਵਜੂਦ, ਕਿਉਂਕਿ ਸਬੂਤ ਇੰਨਾ ਸੀ, ਪੈਸਿਆਂ ਦੀ ਟਰਾਂਸਫਰ ਸੀ, ਕਾਲ ਡਿਟੇਲ ਸੀ, ਕੋਰਟ ਨੇ ਇਹਨੂੰ ਕਨਵਿਕਟ ਕੀਤਾ। ਮਲੇਰਕੋਟਲਾ ਸੈਸ਼ਨ ਕੋਰਟ, ਗਰੇਵਾਲ ਸਾਹਿਬ ਜੱਜ ਸੀ, ਸਰਦਾਰ ਪਰਮਿੰਦਰ ਸਿੰਘ ਗਰੇਵਾਲ ਜੱਜ ਸੀਗੇ। ਕਨਵਿਕਟ ਕੀਤਾ ਇਹਨੂੰ ਕਿ ਇਹ ਦੋਸ਼ੀ ਹੈ, ਇੱਕ ਸੌ ਵੀਹ ਬੀ ਚ ਵੀ ਸ਼ਾਮਲ ਹੈ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਦਾ। ਉਨੱਤੀ ਨਵੰਬਰ ਨੂੰ ਇਹ ਕਨਵਿਕਸ਼ਨ ਦਾ ਆਰਡਰ ਆਉਂਦਾ। ਇਸ ਤੋਂ ਅੱਗੇ ਤੁਸੀਂ ਵੇਖੋ ਪੁਸ਼ਤ ਪਨਾਹੀ ਕਿਵੇਂ ਕੀਤੀ ਜਾਂਦੀ ਹੈ, ਕਿੰਨੀ ਪ੍ਰੋਟੈਕਸ਼ਨ, ਕਿਉਂਕਿ ਬੰਦਾ ਆਪਦਾ ਸੀ, ਜੇ ਪ੍ਰੋਟੈਕਟ ਨਹੀਂ ਕਰਦੇ ਸੀ ਤਾਂ ਇਹ ਡਰ ਸੀ ਕਿ ਨਾਂ ਨਾ ਲੈ ਦੇਵੇ ਬਾਕੀਆਂ ਦੇ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੈ। ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਇਹ ਕਨਵਿਕਟ ਹੁੰਦਾ ਹੈ, ਉੱਥੇ ਹੀ ਅਦਾਲਤ 'ਚ ਇਹਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਤੇ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ, ਪੰਦਰਾਂ ਦਿਨਾਂ ਬਾਅਦ ਆਮ ਆਦਮੀ ਪਾਰਟੀ ਦੀ ਲਿਸਟ ਜਾਰੀ ਹੁੰਦੀ ਹੈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੀ।
ਆਹ ਲਿਸਟ ਹੈ ਜੀ। ਉਹ ਪੰਦਰਾਂ ਦਸੰਬਰ ਨੂੰ ਸੰਦੀਪ ਪਾਠਕ ਦੇ ਦਸਤਖਤਾਂ ਥੱਲੇ ਵਿਧਾਨ ਸਭਾ ਦੇ ਉਮੀਦਵਾਰ ਐਲਾਨੇ ਗਏ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਾਸਤੇ, ਤੇ ਆ ਉਨੱਤੀ ਨੰਬਰ ਤੇ ਨਾਂ ਆਉਂਦਾ ਜੀ ਮਹਿਰੌਲੀ ਤੋਂ ਨਰੇਸ਼ ਯਾਦਵ। ਤੁਸੀਂ ਇਹ ਵੇਖੋ, ਜਿਹੜੇ ਕਹਿੰਦੇ ਆ ਕਿ ਅਸੀਂ ਸਜ਼ਾਵਾਂ ਦਿਵਾਵਾਂਗੇ ਜੀ, ਜਿਹੜੇ ਇਹਨਾਂ ਨੂੰ ਬਚਾਉਂਦੇ ਆ, ਜਿਹੜੇ ਉਤਸ਼ਾਹਤ ਕਰਦੇ ਆ, ਜਿਹੜੇ ਪ੍ਰੋਟੈਕਸ਼ਨ ਦਿੰਦੇ ਆ, ਉਹਨਾਂ ਨੂੰ ਵੀ ਸਜ਼ਾਵਾਂ ਦਿਵਾਵਾਂਗੇ। ਤੇ ਪ੍ਰੋਟੈਕਟ ਤਾਂ ਇਹ ਉਹਨਾਂ ਨੂੰ ਕਰ ਰਹੇ ਜਿਹੜੇ ਬੇਅਦਬੀਆਂ ਖੁਦ ਕਰੀ ਜਾਂਦੇ ਆ, ਤੇ ਬਾਕੀਆਂ ਨੂੰ ਸਜ਼ਾਵਾਂ ਕਿੱਥੋਂ ਦੇਣੀਆਂ? ਪੰਦਰਾਂ ਦਿਨਾਂ ਬਾਅਦ ਜਦੋਂ ਇਹਨਾਂ ਨੇ ਇਹ ਟਿਕਟ ਅਨਾਉਂਸ ਕੀਤੀ, ਸਾਰੇ ਦੇਸ਼ ਦੇ ਵਿੱਚ ਸਭ ਧਰਮਾਂ ਦੇ ਸਤਿਕਾਰ ਕਰਨ ਵਾਲਿਆਂ ਦਾ ਤੇ ਮੁਸਲਮਾਨ ਭਾਈਚਾਰੇ ਦਾ ਖਾਸ ਤੌਰ ਤੇ ਜਦੋਂ ਭਾਵਨਾਵਾਂ ਹਰਟ ਹੋਈਆਂ, ਉਹਦਾ ਉਬਾਲ ਉੱਠਿਆ, ਕਿਉਂਕਿ ਦਿੱਲੀ 'ਚ ਵੀ ਉਨੱਤੀ ਲੱਖ ਤੋਂ ਉੱਪਰ ਮੁਸਲਮਾਨ ਵੋਟਰ ਹੈ। ਮੈਂ ਅੱਜ ਹੀ ਚੈੱਕ ਕਰ ਰਿਹਾ ਸੀ, ਉਨੱਤੀ ਲੱਖ ਉਨਾਹਠ ਹਜ਼ਾਰ ਮੁਸਲਮਾਨ ਵੋਟਰ ਹੈ, ਤਕਰੀਬਨ ਤੇਰਾਂ percent of Delhi's voters are Muslims. ਜਦੋਂ ਉੱਥੇ ਰੌਲਾ ਪਿਆ, ਫਿਰ ਉਹਦੀ ਟਿਕਟ ਵੀਹ ਦਸੰਬਰ ਨੂੰ ਜਾ ਕੇ ਇਹਨਾਂ ਨੂੰ ਬਦਲਣੀ ਪਈ। ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਦੇ ਖਿਲਾਫ ਕਾਨੂੰਨ ਲਿਆਵਾਂਗੇ, ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਵਾਵਾਂਗੇ। ਇਹਨਾਂ ਦੀ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਮੈਂ ਇਹਨਾਂ ਨੂੰ ਫਿਰ ਚੈਲੰਜ ਕਰਦਾ, ਤੁਸੀਂ ਇਹ ਕਹਿੰਦੇ ਹੋ ਕਿ ਜਿਨ੍ਹਾਂ ਨੇ ਬੇਅਦਬੀ ਕਰਨ ਵਾਲੇ ਨੂੰ ਬਚਾਇਆ, ਉਹਨੂੰ ਪੇਟਰਨੇਜ ਦਿੱਤੀ, ਉਹਨੂੰ ਕਿਸੇ ਕਿਸਮ ਦੀ ਸਹਾਇਤਾ ਦਿੱਤੀ, ਉਹਦੇ ਤੇ ਪਰਚਾ ਦਰਜ ਕਰਕੇ ਉਹਦੇ ਉਹਨੂੰ ਤਿੰਨ ਤੋਂ ਪੰਜ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ, ਤੇ ਫਿਰ ਆ ਸੰਦੀਪ ਪਾਠਕ ਦੇ ਦਸਤਖਤ ਹੈ ਉਹਦੀ ਟਿਕਟ ਦੇ ਥੱਲੇ। ਏਦੂੰ ਵੱਡੀ ਪੇਟਰਨੇਜ ਕੀ ਹੈ ਜੀ? ਦਿਓ ਸੰਦੀਪ ਪਾਠਕ ਤੇ ਪਰਚਾ ਫਿਰ। ਆਮ ਆਦਮੀ ਪਾਰਟੀ ਦਾ ਕਨਵੀਨਰ ਹੈ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਦੀ ਬਿਨਾਂ ਮਰਜ਼ੀ ਤੋਂ ਬਿਨਾਂ ਤਾਂ ਇਹ ਟਿਕਟ ਨਹੀਂ ਨਾ ਮਿਲੀ ਇਹਨੂੰ ਜੀ। ਫਿਰ ਦਿਓ ਅਰਵਿੰਦ ਕੇਜਰੀਵਾਲ ਤੇ ਪਰਚਾ। Show that your actions match your words. ਜੋ ਕਹਿੰਦੇ ਹੋ ਉਹ ਕਰਕੇ ਵੀ ਦਿਖਾਓ ਫਿਰ। ਪੰਜਾਬ ਦੇ ਲੋਕ ਇੰਨੇ ਮੂਰਖ ਨਹੀਂ ਕਿ ਹੁਣ ਤੁਹਾਡੇ ਡਰਾਮਿਆਂ 'ਚ ਆ ਗਏ। ਇੱਕ ਵਾਰੀ ਆ ਗਏ, ਇੱਕ ਵਾਰੀ ਗਲਤੀ ਹੋ ਗਈ, ਪਰ ਇਹ ਦੁਬਾਰਾ ਦੁਬਾਰਾ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਨਹੀਂ ਕਰ ਸਕਦੇ। ਤੁਸੀਂ ਨੰਗੇ ਹੋਏ ਵੇ ਹੋ ਲੋਕਾਂ ਦੀ ਕਚਹਿਰੀ 'ਚ। ਆ ਤੁਹਾਡੇ ਸਾਹਮਣੇ ਮੈਂ ਤਾਂ ਸਬੂਤ, ਕਾਗਜ਼, ਤੱਥ, ਮੇਰੇ ਕੋਲੇ ਕੋਰਟ ਦੇ ਆਰਡਰਾਂ ਦੀ ਕਾਪੀ ਮੌਜੂਦ ਹੈ, ਜਿੱਥੇ ਆ ਇੱਕ ਸੌ ਚੌਂਹਠ ਤੇ ਬਿਆਨ ਹੈ, ਜਿੱਥੇ ਉਹਨੇ ਆ ਸੀ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਜਿੱਥੇ ਨਰੇਸ਼ ਯਾਦਵ ਦਾ ਨਾਮ ਉਹਨੇ ਕੋਰਟ 'ਚ ਲਿੱਤਾ, ਜਿਹੜਾ ਮੇਨ ਅਕਿਊਜ਼ਡ ਸੀ, ਜਿਹੜਾ ਫੜਿਆ ਗਿਆ ਸੀ ਮੌਕੇ ਤੋਂ। ਫਿਰ ਤੁਸੀਂ ਲੋਕਾਂ ਨਾਲ ਕਿਵੇਂ ਲੋਕਾਂ ਨੂੰ ਕਿਵੇਂ ਬੇਵਕੂਫ ਬਣਾ ਸਕਦੇ ਹੋ?
ਦੂਜੇ ਪਾਸੇ ਹੁਣ ਮੈਂ ਆਉਣਾ ਚਾਹਣਾ, ਜਿਹੜੀ ਮੈਂ ਗੱਲ ਪਹਿਲਾਂ ਕਰ ਰਿਹਾ ਸੀ ਕਿ ਬੇਅਦਬੀਆਂ ਦਾ ਦੌਰ ਉਸ ਟਾਈਮ ਤੋਂ ਸ਼ੁਰੂ ਹੋਇਆ ਜਦੋਂ ਦੀ ਇਹ ਸਰਕਾਰ, ਇਹ ਇਹ ਪਾਰਟੀ ਪੰਜਾਬ ਚ ਆਈ। ਸੁਲਤਾਨਪੁਰ ਲੋਧੀ ਕੀ ਹੋਇਆ? ਗੁਰੂ ਨਾਨਕ ਸਾਹਿਬ ਦੇ ਪਵਿੱਤਰ ਪ੍ਰਕਾਸ਼ ਪੁਰਬ ਦੇ ਦਿਹਾੜਿਆਂ 'ਚ ਪੁਲਿਸ ਗੁਰੂ ਘਰ 'ਚ ਵੜਦੀ ਹੈ, ਪਾਠ ਨੂੰ ਖੰਡਿਤ ਕਰਦੀ ਹੈ, ਗੋਲੀਆਂ ਚਲਾਉਂਦੀ ਹੈ ਉੱਥੇ। ਬੇਅਦਬੀ ਨਹੀਂ ਹੈ ਉਹ? ਕਿਹਦੇ ਤੇ ਕਾਰਵਾਈ ਕੀਤੀ ਤੁਸੀਂ? ਉਹਦਾ ਇਨਕੁਆਇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਨਲ ਨੇ ਕੀਤੀ। ਕੀ ਕਾਰਵਾਈ ਕੀਤੀ ਤੁਸੀਂ ਉਹਦੇ ਤੇ? ਕਾਂਗਰਸ ਦੀ ਸਰਕਾਰ ਵੇਲੇ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋਈ।